ਆ ਕਾਕਾ, ਬੜੀਆਂ ਅੱਖਾਂ ਕੱਢ ਕੱਢ ਕੇ ਲੰਘਦਾ ਏ, ਕੀ ਗੱਲ? ਨਵਾਂ ਸਾਲ ਨਹੀਂ ਵੇਖਣਾ?
ਤੁਸੀਂ ਬਈ ਸਾਰਿਆਂ ਨੇ ਮੈਨੂੰ ਹੱਸਦੇ ਖੇਲਦੇ ਦੇਖਿਆ ਅੱਜ ਤੱਕ, ਮੈਂ ਹਮੇਸ਼ਾ ਖੁਸ਼ ਹੀ ਰਹਿੰਦਾ ਨਾ ਜ਼ਿਆਦਾਤਰ, ਪਰ ਮੇਰੀ ਲਾਈਫ ਐਦਾਂ ਨਹੀਂ ਸੀ ਹੁੰਦੀ ਹਮੇਸ਼ਾ। ਤੇ ਮੇਰੇ ਲਾਈਫ 'ਚ ਬਹੁਤ ਜ਼ਿਆਦਾ ਹਾਰਡ ਟਾਈਮ ਵੀ ਆਇਆ ਕਿਸੇ ਟਾਈਮ ਜਾ ਕੇ। ਇੱਕ ਟਾਈਮ ਮੈਂ ਇਦਾਂ ਦਾ ਹੋ ਗਿਆ ਸੀਗਾ ਬਈ ਮਤਲਬ ਮੈਂ ਪੈਰਾਲਾਈਜ਼ ਹੋ ਗਿਆ ਸੀਗਾ, ਮੇਰੇ ਤੋਂ ਤੁਰ ਫਿਰ ਵੀ ਨਹੀਂ ਤਾਂ ਹੋ ਰਿਹਾ ਬਿਲਕੁਲ ਵੀ। ਮੈਂ ਬੈੱਡ ਤੇ ਬਿਲਕੁਲ ਹੀ ਪੈ ਗਿਆ ਸੀਗਾ। ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਪਰ ਡਾਕਟਰ ਵੀ ਹੱਥ ਖੜੇ ਕਰ ਗਏ ਸੀਗੇ, ਕੁਝ ਨਹੀਂ ਹੋਇਆ ਹੈਗਾ। ਤੇ ਸ਼ਰਮਾ ਜੀ ਦਾ ਮੈਂ ਬਹੁਤ ਬੜਾ ਦੇਣਦਾਰ ਆ, ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਮੇਰੀ ਹੈਲਪ ਕੀਤੀ ਲਾਈਫ ਦੇ ਵਿੱਚ। ਉਦਾਂ ਹਾਸੀ ਮਜ਼ਾਕ ਜਿੰਨਾ ਆਪਾਂ ਕਰੀਏ ਠੀਕ ਆ, ਕੋਈ ਚੱਕਰ, ਪਰ ਇਹਨਾਂ ਦਾ ਮੇਰੀ ਲਾਈਫ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਮੈਂ ਤੁਹਾਨੂੰ ਦੱਸਦਾ ਹਾਂ ਕਿੱਦਾਂ ਹਨਾ। ਗੱਲ ਇਦਾਂ ਵੀ ਜਿਹੜਾ ਮੇਰੇ ਨਾਲ ਦਾ ਮੁੰਡਾ ਸੀਗਾ, ਉਹ ਬਹੁਤ ਜ਼ਿਆਦਾ ਸ਼ਰਮਾ ਜੀ ਨੂੰ ਦੇਖਦਾ ਸੀ, ਸਵੇਰ ਸ਼ਾਮ ਹੀ ਸ਼ਾਇਰੀ ਸੁਣਦਾ ਰਹਿੰਦਾ ਸੀਗਾ। ਮੈਂ ਹੁਣ ਪਿਆ ਸੀਗਾ ਬੈੱਡ ਤੇ, ਉੱਠ ਨਹੀਂ ਸਕਦਾ, ਪਰ ਮੈਂ ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ, ਤੀਜੇ ਦਿਨ ਮੈਨੂੰ ਇੱਕੋ ਅੰਦਰ ਜੋਸ਼ ਆਇਆ ਤੇ ਮੈਂ ਉੱਠ ਕੇ ਤੇ ਚਾਰ ਚਪੇੜਾਂ ਲਾਈਆਂ। ਸੋ ਐਦਾਂ ਨਾ ਚਾਹੁੰਦੇ ਹੋਏ ਵੀ ਸ਼ਰਮਾ ਜੀ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ। ਪਹਿਲਾਂ ਤਾਂ ਮੈਂ ਕਿਸੇ ਪਾਸਟਰ ਕੋਲ ਜਾਣ ਬਾਰੇ ਸੋਚ ਰਿਹਾ ਸੀਗਾ, ਪਰ ਮੈਂ ਐਦਾਂ ਹੀ ਠੀਕ ਹੋ ਗਿਆ ਤੇ ਮੈਂ ਸ਼ਰਮਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਤੇ ਮੈਂ ਤੁਹਾਨੂੰ ਵੀ ਕਹਿੰਦਾ ਕਿ ਕਿਸੇ ਨੂੰ ਬਿਨਾਂ ਮਤਲਬ ਤੋਂ ਹੇਟ ਨਾ ਕਰੋ। ਧੰਨਵਾਦ ਜੀ।
ਹਾਏ ਲਾ ਜੂਹੀ ਚਾਵਲਾ।
ਤਾਂ ਮੈਂ ਕਿੱਦਾਂ ਸਾਲਾ ਸੀਨਾ ਪਾਟਦਾ ਜਦੋਂ ਗੱਲ ਕਰਦੇ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ 'ਚ।